ਸਰ, ਅੱਜ ਉਦਘਾਟਨ ਕਰਨ ਪਹੁੰਚੇ ਹੋ, ਕੀ ਕਹਿਣਾ ਚਾਹੋਗੇ?
ਅੱਜ ਹਲਕਾ ਕਰਤਾਰਪੁਰ ਸਾਹਿਬ ਦੇ ਪਿੰਡ ਗੱਦੋਵਾਲੀ ਦੇ ਵਿੱਚ ਪਹੁੰਚੇ ਹਾਂ, ਜਿੱਥੇ ਬਹੁਤ ਲੰਬੇ ਸਮੇਂ ਤੋਂ ਪੀਣ ਵਾਲੇ ਪਾਣੀ ਦੀ ਪ੍ਰੋਬਲਮ ਸੀ। ਇੱਥੇ ਵਾਟਰ ਪਾਣੀ ਟੈਂਕ ਦੇ ਨਾਲ ਘਰ ਘਰ 225 ਘਰਾਂ ਦੇ ਵਿੱਚ ਪਾਣੀ ਪਹੁੰਚਾਇਆ ਗਿਆ, ਜਿਹਦੀ 64 ਲੱਖ, 64.5 ਲੱਖ ਰੁਪਏ ਲੱਗਣ ਹੋਇਆ। ਅੱਜ ਪੂਰੇ ਮੈਂ ਅੱਜ ਪਹਿਲਾਂ ਦੋ ਉਦਘਾਟਨ ਮੁਕੇਰੀਆਂ ਵਿੱਚ, ਫਿਰ ਦੋ ਕਾਦਮਪੁਰ ਦੇ ਵਿੱਚ, ਚੌਥਾ ਉਦਘਾਟਨ। ਤੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ, ਉਹਨਾਂ ਦੀ ਅਗਵਾਈ ਹੇਠ ਜਿਹੜਾ ਉਹਨਾਂ ਦਾ ਸੁਪਨਾ ਕਿ ਹਰ ਘਰ ਨੂੰ ਪੀਣ ਵਾਲਾ ਪਾਣੀ, ਸਾਫ਼ ਪਾਣੀ ਦੇਣਾ। ਸੋ ਅੱਜ ਗੱਦੋਵਾਲੀ ਪਿੰਡ ਦੀ ਜਿਹੜੀ ਲੰਬੇ ਸਮੇਂ ਤੋਂ ਪ੍ਰੋਬਲਮ ਸੀ, ਸੋ ਇਸ ਪ੍ਰੋਬਲਮ ਨੂੰ ਦੂਰ ਕਰਦਿਆਂ ਹੋਇਆਂ ਅੱਜ ਘਰ ਘਰ ਪਾਣੀ ਪਹੁੰਚਾਇਆ ਗਿਆ। ਸੋ ਮੈਂ ਪਿੰਡ ਗੱਦੋਵਾਲੀ ਦੀ ਪੂਰੀ ਪੰਚਾਇਤ ਨੂੰ, ਐਮਐਲਏ ਸਾਡੇ ਸਰਦਾਰ ਬਲਕਾਰ ਸਿੰਘ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਤੇ ਮੇਰੇ ਨਾਲ ਆਏ ਹੋਏ ਅਫਸਰ ਸਾਹਿਬਾਨਾਂ ਦਾ, ਚੀਫ ਸਾਹਿਬ ਦਾ, ਸਾਰਿਆਂ ਦਾ, ਪੁਲਿਸ ਪ੍ਰਸ਼ਾਸਨ ਦਾ ਮੈਂ ਧੰਨਵਾਦੀ ਹਾਂ। ਸੋ ਜਿਨ੍ਹਾਂ ਨੇ ਅੱਜ ਦਾ ਪ੍ਰੋਗਰਾਮ ਬਹੁਤ ਵਧੀਆ ਸਾਨੂੰ ਇੱਥੇ ਸਾਰਾ ਮਾਣ ਸਨਮਾਨ ਦਿੱਤਾ ਪੂਰੇ ਪੰਚਾਇਤ ਨੇ। ਸੋ ਬਲਾਕ ਪ੍ਰਧਾਨ ਸਾਹਿਬਾਨ, ਮੈਂ ਸਾਰਿਆਂ ਦਾ ਧੰਨਵਾਦ ਕਰਦਾ।
ਮੁੰਡੀਆ ਸਾਹਿਬ, ਇੱਕ ਦਰਬਾਰ ਸਾਹਿਬ ਨੂੰ ਧਮਕੀ ਮਿਲਣ ਤੋਂ ਬਾਅਦ ਹੁਣ ਅੰਮ੍ਰਿਤਸਰ ਏਅਰਪੋਰਟ ਨੂੰ ਉਡਾਉਣ ਦੀ ਵੀ ਧਮਕੀ ਜਿਹੜੀ ਉਹ ਦਿੱਤੀ ਗਈ ਹੈ, ਕਿਵੇਂ ਦੇਖਦੇ ਹੋ ਇਹਨੂੰ?
ਦੇਖੋ, ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਕੱਲ੍ਹ ਖੁਦ ਉੱਥੇ ਗਏ, ਤੁਸੀਂ ਦੇਖੇ ਹੋਣਾ ਕਿ ਉਹਨਾਂ ਨੇ ਦੱਸਿਆ ਕਿ ਪਤਾ ਲੱਗ ਚੁੱਕਾ ਹੈ ਕਿਹੜੇ ਲੋਕ ਇਹ ਧਮਕੀਆਂ ਦੇਣ ਵਾਲੇ ਆ, ਬਹੁਤ ਜਲਦੀ ਅੰਦਰ ਆ, ਅਸੀਂ ਡਰਨ ਵਾਲੇ ਲੋਕ ਨਹੀਂ ਆ। ਸੋ ਜਿਹੜੇ ਇਹੋ ਜਿਹੀਆਂ ਗਿੱਦੜ ਧਮਕੀਆਂ ਦਿੰਦੀਆਂ, ਉਹ ਜਲਦੀ ਜੇਲ੍ਹਾਂ ਦੇ ਅੰਦਰ ਹੋਣਗੇ।
ਪ੍ਰਤਾਪ ਸਿੰਘ ਬਾਜਵਾ ਵੀ ਜਾ ਰਹੇ ਨੇ ਬਾਹਰ ਆਸਟ੍ਰੇਲੀਆ 'ਚ, ਪੰਜਾਬੀ ਐਨਆਰਆਈਆਂ ਨਾਲ ਮੁਲਾਕਾਤ ਕਰਨਗੇ ਤੇ ਕੀ ਲੱਗਦਾ ਸਿੱਟਾ ਕੋਈ ਨਿਕਲੇਗਾ?
ਉਹ ਪਹਿਲਾਂ ਵੀ ਕਰਕੇ ਆਏ ਆ, ਜੋ ਕਰਨ ਜਾਂਦੇ ਆ, ਤੁਹਾਨੂੰ ਪਤਾ ਹੀ ਹੈ ਵੀ ਉਹ ਬਾਹਰ ਜਾਂਦੇ ਆ ਪਾਰਟੀ ਨੂੰ ਮਜ਼ਬੂਤ ਕਰਨ ਵੀ ਬਹੁਤ ਗਰੀਬੀ ਆ ਗਈ, ਪਰ ਉਹ ਗਰੀਬੀ ਦੂਰ ਹੋ ਜੂਗੀ, ਪਰ ਦੁਬਾਰਾ ਸਰਕਾਰ ਨਹੀਂ ਉਹਨਾਂ ਦੀ ਜ਼ਿੰਦਗੀ 'ਚ ਬਣਦੀ।
ਅੱਛਾ, ਸੁਨੀਲ ਜਾਖੜ ਨੇ ਇੱਕ ਬਿਆਨ ਦਿੱਤਾ, ਉਹ ਕਹਿੰਦੇ ਪਏ ਨੇ ਕਿ ਬੀਜੇਪੀ ਅਤੇ ਸ਼੍ਰੋਮਣੀ ਅਕਾਲੀ ਦਲ ਨੂੰ ਦੁਬਾਰਾ ਤੋਂ ਗੱਠਜੋੜ ਜਿਹੜਾ ਉਹ ਕਰ ਲੈਣਾ ਚਾਹੀਦਾ ਹੈ, ਬੜਾ ਜ਼ਰੂਰੀ ਹੈ।
ਦੇਖੋ, ਜਿਹਨਾਂ ਦੇ ਪਹਿਲੇ ਹੀ ਪੱਲੇ ਜ਼ੀਰੋ ਹੋਵੇ, ਇਕੱਠੇ ਹੋ ਕੇ ਵੀ ਜ਼ੀਰੋ ਹੀ ਰਹਿਣੀ ਹੈ। ਸੋ ਸਾਡੇ ਪਾਰਟੀ ਪ੍ਰਧਾਨ ਅਮਨ ਅਰੋੜਾ ਜੀ ਨੇ ਵੀ ਕਿਹਾ, ਚੀਮਾ ਸਾਹਿਬ ਨੇ ਕਿਹਾ, ਮੁੱਖ ਮੰਤਰੀ ਸਾਹਿਬ ਨੇ ਕਿਹਾ ਕਿ ਕੁਝ ਵੀ ਹੋ ਸਕਦਾ, ਨਾ ਬੀਜੇਪੀ ਪੰਜਾਬ 'ਚ ਆ ਸਕਦੀ ਹੈ ਤੇ ਨਾ ਅਕਾਲੀ ਦਲ ਨੂੰ ਦੁਬਾਰਾ ਲੋਕ ਪਸੰਦ ਕਰਨਗੇ।
ਅੱਛਾ, ਲਾਸਟ ਸਵਾਲ ਹੈ ਮੇਰਾ ਇੱਕ, ਅੰਮ੍ਰਿਤਪਾਲ ਸਿੰਘ ਦੇ ਪਿਤਾ ਦੇ ਵੱਲੋਂ ਇੱਕ ਬਿਆਨ ਦਿੱਤਾ ਗਿਆ ਕਿ ਉਹ ਕਹਿੰਦੇ ਨੇ ਕਿ ਨਸ਼ੇ ਦੇ ਮਾਮਲੇ ਦੇ ਵਿੱਚ ਉਹਨਾਂ ਨੂੰ ਜਿਹੜਾ ਝੂਠਾ ਫਸਾਇਆ ਜਾ ਰਿਹਾ, ਸਰਕਾਰ ਧੱਕਾ ਕਰ ਰਹੀ ਹੈ।
ਨਹੀਂ, ਦੇਖੋ, ਕਾਨੂੰਨ ਆਪਣਾ ਕੰਮ ਕਰ ਰਿਹਾ। ਅਸੀਂ ਯੁੱਧ ਨਸ਼ਾ ਵਿਰੁੱਧ ਦੇ ਪਿੰਡ ਪਿੰਡ ਜਾ ਕੇ ਜਿਹੜਾ ਪੰਜਾਬ ਨੂੰ ਹਰ ਪਿੰਡ ਨਸ਼ਾ ਮੁਕਤ ਪਿੰਡ ਬਣਾ ਰਹੇ ਆ, ਨਸ਼ਾ ਮੁਕਤ ਪੰਜਾਬ ਬਣ ਰਿਹਾ। ਸੋ ਜਦੋਂ ਕਾਨੂੰਨ ਨੇ ਆਪਣਾ ਕੰਮ ਕਰਨਾ ਤੇ ਇਹਨਾਂ ਲੋਕਾਂ ਨੂੰ ਲੱਗਦਾ, ਪਰ ਮੇਰੇ ਖਿਆਲ 'ਚ ਤੇ ਅੱਜ ਤੱਕ ਜਿਹੜਾ ਪੁਲਿਸ ਪ੍ਰਸ਼ਾਸਨ ਹੈ, ਇਹ 'ਤੇ ਵੀ ਕੋਈ ਵੀ ਕਿਸੇ ਤਰ੍ਹਾਂ ਦਾ ਕੋਈ ਪ੍ਰੈਸ਼ਰ ਨਹੀਂ ਹੈ। ਪੁਲਿਸ ਪ੍ਰਸ਼ਾਸਨ ਆਪਣੇ ਕਾਨੂੰਨ ਦੇ ਦਾਇਰੇ 'ਚ ਰਹਿ ਕੇ ਜਿਹੜਾ ਕੰਮ ਕਰ ਰਹੀ ਹੈ। ਸੋ ਮੈਨੂੰ ਸਾਫ਼ ਦੱਸਦੇ ਖੁਸ਼ੀ ਹੁੰਦੀ ਹੈ ਕਿ ਪਹਿਲੀਆਂ ਸਰਕਾਰਾਂ ਪੁਲਿਸ ਤੇ ਪ੍ਰਸ਼ਾਸਨ ਪਾ ਕੇ ਗਲਤ ਕੰਮ ਕਰਾਉਂਦੀਆਂ ਸੀ, ਅੱਜ ਦੀ ਪੁਲਿਸ ਪ੍ਰਸ਼ਾਸਨ ਤੇ ਸਰਕਾਰ ਦਾ ਕੋਈ ਪ੍ਰੈਸ਼ਰ ਨਹੀਂ।
ਠੀਕ ਹੈ ਜੀ, thank you ਜੀ।
Thank you.